ਆ ਹੁਣ ਜਿਹੜਾ ਖੜਾ ਆ ਗਿਆ ਵਿੱਚ ਇਹ ਮਾਰਦਾ। ਉਹ ਵੀ ਹੁਣ ਪਹਿਲਾਂ ਥੱਲੇ ਨੂੰ ਗਏ ਡੱਕੇ, ਜਦੋਂ ਥੱਲੋਂ ਵਲ ਕੇ ਆਉਂਦੇ ਉਦੋਂ ਝੜ ਜਾਂਦੇ ਆ। ਵਾਹ ਬਈ ਵਾਹ। ਕਿਤੇ ਕਿਤੇ ਢੇਰੀ ਐਂ ਲੱਗੀ ਪਈ ਹੁੰਦੀ ਆ। ਲੈ ਹੂੰ ਇਹ ਇੰਨੇ ਚ ਹੁਣ ਤੁਹਾਨੂੰ ਦਿਖਾਉਣਾ ਮੈਂ। ਲੈ ਭਰ ਗਏ ਨਾ ਮਾੜੇ ਜਿਹੇ ਨੇ ਦਾਣੇ। ਜ਼ੋਰ ਚੈੱਕ ਕਰੋ, ਦੋਵੇਂ ਲੀਵਰ ਥੱਲੇ ਆ, ਹੈ ਕੋਈ ਪ੍ਰਵਾਹ? ਲੈ ਤੇ ਕੀ ਕਾਤ ਰਹਿ ਗਈ ਛੱਤੀ ਦੀ ਦੀ ਹੈ। ਆ ਫੁੱਲ ਭਰਿਆ ਜਾਵਾਂ ਜਮਾਂ ਫੁੱਲ ਭਰਿਆ, ਵੱਟ ਲੰਘਾ ਕੇ ਲਿਆ ਆਸ਼ਾ। ਦੇਖ ਲਾਂਬੂ ਲੱਗਦੇ ਡਿੱਗੇ ਕਰਕੇ ਕਰਤਾਰ ਨੂੰ ਚੀਕ ਪਈ ਨਿਕਲਦੀ ਹੈ। ਇਹ ਪੈਸਿਆਂ ਦੀ ਧਰਨ ਪਤਾ ਨਹੀਂ ਕਿੰਨੀ ਕੁ ਪਾਊ ਪਤੰਦਰ ਡਿੱਗਿਆ ਕਰਕੇ। ਕੁਛ ਤਾਂ ਬਹਿ ਹੀ ਗਿਆ ਨਾ, ਕੁਛ ਡਿੱਗਿਆ ਹੀ। ਸਾਡੇ ਬੰਦਿਆਂ ਦੇ ਕੰਮ ਦੇਖ ਲਓ, ਮੈਂ ਉੱਧਰ ਰਹਿ ਗਿਆ, ਹੁਣ ਕਣਕ ਬਜਾਉਂਦੇ ਆਏ ਆ। ਤੇ ਜੇ ਇੱਥੇ ਆਏ ਮਸ਼ੀਨ ਦੇ ਮਗਰ ਤਾਂ ਬੰਦਾ ਤੋਰਿਆ ਨਹੀਂ, ਤੇ ਇੱਥੇ ਘੇਰੇ ਤੇ ਲਾਈ ਬੈਠੇ ਲੈ, ਜਿੱਧਰ ਮਸ਼ੀਨ ਆਈ ਵੀ ਨਹੀਂ। ਨਾਲੇ ਦੋ ਦਿਨ ਲਾਏ ਆ ਘੇਰੇ ਤੇ, ਪਹਿਲਾਂ ਘੇਰਾ ਵੜ ਵੜ ਸੁੱਟਿਆ ਵਿੱਚ। ਆਹ ਫਿਰ ਸੂਤ ਨਹੀਂ ਆਉਂਦੇ, ਨੁਕਸਾਨ ਹੁੰਦਾ ਸੀ, ਤਾਂ ਨਹੀਂ ਵੱਢਿਆ। ਤੇ ਅੱਜ ਇਹ ਵੱਢਣ ਲਾਈ ਬੈਠੇ ਵੀ ਮਸ਼ੀਨ ਮਗਰ ਤਾਂ ਕੋਈ ਚਾਰ ਡੱਕੇ ਵਿੱਚ ਜਾਣਗੇ ਵੀ। ਜੇ ਆਹ ਕੋ ਕਰਨੇ ਤਾਂ ਪਹਿਲਾਂ ਹੀ ਕਰ ਲੈਂਦੇ ਆਪਾਂ। ਇਹ ਪਾਸੇ ਵੀ ਬੀਜੀ ਜਾਂਦੇ ਆ, ਇੱਧਰ ਰੀਪਰ ਵੱਜੇ ਪਏ ਆ। ਇੰਨੇ ਲੇਟ ਹੋ ਗਏ ਨਾ, ਕਦੇ ਜ਼ਿੰਦਗੀ 'ਚ ਹੋਏ ਨਹੀਂ ਸੀ ਐਂ ਲੇਟ ਜਿਵੇਂ ਐਤਕੀ ਹੋਏ ਪਏ ਆ। ਅਜੇ ਟਰਾਲੀ ਇੱਕ ਨਹੀਂ ਭਰੀ ਤੇ ਦੂਜੀ ਤਾਂ ਭਰਨੀ ਵੀ। ਤਿੰਨ ਕਿੱਲੇ ਉਸਰੀ ਫੇਰ ਮਸ਼ੀਨ ਪੁੱਠੀ ਮੁੜਦੀ ਇੱਧਰ ਆਉਂਦੀ ਆ, ਤਿੰਨ ਕਿੱਲੇ ਲਾਮ ਆਉਂਦੀ ਆ ਵਾਪਸ, ਇੱਕ ਪਾਸੇ ਚੱਕੀ ਦਾ ਭੈਣ ਚੋ। ਨੁਕਸਾਨ ਹੀ ਨੁਕਸਾਨ ਆ ਇਹਦਾ। ਲੈ ਇਹ ਉਹ ਉੱਥੇ ਜਾਊਗੀ ਹੁਣ, ਇੱਥੇ ਇੱਧਰੋਂ ਚੱਲੀ ਆ ਉਹ ਉੱਥੋਂ। ਹਜੇ ਤਾਂ ਇੰਨਾ ਵੀ ਆਪਣੇ ਵੱਟ ਵੁੱਟ ਹੈ ਨਹੀਂ, ਇੱਥੇ ਵਿਚਾਲੇ ਵੀ ਵੱਟ ਹੈ ਨਹੀਂ, ਸਿੱਧੀ ਗੋਲੀ ਵਾਂਗੂ ਜਾਂਦੀ ਆ। ਅਗਲਾ ਆਖ ਦਿੰਦਾ ਭੁਰਿਆ ਪਤਾ ਕਿਵੇਂ ਪਿਆ ਹੋਵੇ ਪਿਆ। ਆਹ ਘੇਰੇ ਨਾਲ ਲੌਂਕੀ ਜਾਂਦਾ ਨਾ ਤੇ ਖੜਾ ਹੀ ਭੁਰ ਗਿਆ ਇਹ, ਕਿਉਂਕਿ ਪਈ ਕਿਹੜਾ ਚੱਲਦੀ ਆ। ਲੈ ਐਂ ਦਾਣੇ ਲੈ ਐਂ ਭਰਦਾ ਇਹ ਸਾਲ ਵਾਲਾ ਸਤਾਰਾਂ ਅਠਾਰਾਂ। ਆਪਣਾ ਬਸ ਚਾਲੀ ਪੰਤਾਲੀ ਮਣ ਹੀ ਡਿੱਗਿਆ ਕਰਕੇ ਹੋ ਜਾਏ ਵਾਧੂ ਆ ਬਸ, ਹੋਰ ਤਾਂ ਅਸੀਂ ਰੱਬ ਤੋਂ ਨਹੀਂ ਮੰਗਦੇ। ਚਾਲੀ ਪੰਤਾਲੀ ਹੋ ਜੇ ਚਲੋ ਬਥੇਰਾ ਭਾਈ। ਆਹ ਕਰਚਿਆਂ ਦੇ ਵਿੱਚ ਬੀਜੀ ਆ, ਇਹ ਨਵੀਂ ਸ਼ੁਰੂਆਤ ਕਰੀ ਆ ਆਪਣੇ ਗੁਆਂਢੀਆਂ ਨੇ। ਆਪਾਂ ਇੱਕ ਸਾਲ ਕਰੀ ਸੀ ਉਹ ਮੁੱਛਲ ਦੇ ਕਰਚੇ, ਉਹ ਤਾਂ ਵਹਿ ਗਏ ਸੀ ਬਹੁਤ ਸੋਹਣੇ, ਇੰਨੇ ਕਰਚੇ ਬਾਹਰ ਹੈ ਨਹੀਂ ਸੀ ਜਿਵੇਂ ਇਹਦੇ 'ਚ। ਇਹ ਤਾਂ ਬੜਾ ਬੁਰਾ ਹਾਲ ਆ।
ਗੇੜੇ ਦੇਖੋ ਕਿੰਨੇ ਲੱਗ ਗਏ, ਤਿੰਨ ਕਿੱਲੇ ਉਸਰੀ ਆ, ਇੱਕ ਦੋ ਤਿੰਨ ਚਾਰ ਪੰਜ ਤੇ ਛੇਵਾਂ ਗੇੜਾ ਆਈ ਜਾਂਦਾ। ਤੇ ਹਜੇ ਟੈਂਕੀ 'ਚ ਦਾਣੇ ਆ, ਟਰਾਲੀ 'ਚ ਤਿੰਨ ਟੈਂਕੀਆਂ ਹੀ ਪਈਆਂ, ਤਿੰਨ, ਹਾਂ ਤਿੰਨ ਹੀ ਪਈਆਂ, ਦੋ ਪਹਿਲਾਂ ਪਈਆਂ, ਇੱਕ ਹੁਣ ਪਈ ਹੋਣੀ ਮੇਰੇ ਮਗਰੋਂ। ਝਾੜ ਬਹੁਤ ਘਟੂਗਾ ਮੈਨੂੰ ਲੱਗਦਾ, ਚਾਲੀ ਵੀ ਨਹੀਂ ਜਾਂਦਾ ਦੀਂਦਾ, ਦਿਲ ਘਟੀ ਜਾਂਦਾ ਸਾਲਾ ਸੋਚ ਸੋਚ ਯਾਰ। ਇੰਨਾ ਸ਼ੌਂਕ ਦਾ ਝੋਨਾ ਸੰਘਣਾ ਲਵਾਇਆ ਸੀ ਆਪ ਜਣੇ ਦਾ, ਪਰ ਪੈ ਗਈ ਉਲਟੀ। ਵੱਢੀ ਦਾ ਬਹੁਤ ਸੋਹਣਾ ਦਾ ਬਾਈ। ਔਰ ਟੈਂਕੀਆਂ ਪੁੱਛਦੇ ਆਂ ਆਪਾਂ ਕਿੰਨੀਆਂ ਆਈਆਂ। ਥਾਂ ਵੇਖ ਲਓ ਕਿੰਨਾ ਵੱਢਿਆ ਗਿਆ। ਕਿੰਨੀਆਂ ਟੈਂਕੀਆਂ? ਤਿੰਨ ਕਹਿ ਦੇ, ਤਿੰਨ ਫੁੱਲ ਭਰੀਆਂ, ਜਮਾਂ ਫੁੱਲ ਭਰੀ ਹਾਰ ਲੈ, ਇੱਕ ਘੱਟ ਸੀ। ਦਾਣੇ ਹੀ ਦੱਸਦੇ ਆ, ਤਿੰਨ ਵਾਲੇ ਤਾਂ ਹੈ ਵੀ ਨਹੀਂ, ਮੈਂ ਵੀ ਇਹਨਾਂ ਦੋ ਕੀ ਲੱਗਦੇ ਆ। ਛੇ ਗੇੜੇ ਹੋ ਗਏ ਤੇ ਛੇਆਂ ਚੋਂ ਦੇਖ ਲਓ ਹੁਣ ਤੁਸੀਂ, ਬਹੁਤ ਜ਼ਿਆਦਾ ਨੁਕਸਾਨ ਆ ਯਾਰ। ਆਵੇ ਝੜੀ ਜਾਂਦਾ, ਆਏ ਓਏ ਆਹ ਕੀ ਬਣੀ ਜਾਂਦਾ, ਦਾਣੇ ਵਿੱਚ ਕੀ ਆਉਣੇ ਆ, ਸਾਰੇ ਥੱਲੇ ਝੜੀ ਜਾਂਦੇ ਆ। ਸਾਰਾ ਆਵੇ ਝੜਿਆ, ਇਹ ਇਧਰਲਾ ਗੇੜਾ ਝੜਦਾ ਜਦੋਂ ਨਾਲ ਵੱਜਦੀ ਹੈ ਹਨਾ। ਖੜੀ ਡੌਂਕੀ ਮਾਰਦੀ ਹੈ ਵਿੱਚ, ਖੜੀ ਡੌਂਕੀ। ਜਿਹੜਾ ਪਿਆ ਇਹ ਤਾਂ ਤੁਰਿਆ ਆਊਗਾ, ਜਿਹੜਾ ਖੜਾ ਹੁੰਦਾ ਉਹਨੂੰ ਪਹਿਲਾਂ ਰੀਲ ਥੱਲੇ ਨੂੰ ਲਿਜਾਂਦੀ ਹੈ, ਫੇਰ ਥੱਲੇ ਦੀ ਵਲ ਕੇ ਲਿਆਉਂਦੀ, ਉਹ ਝੜਦਾ, ਉਹ ਵੇ ਝੜਦਾ ਉਹ। ਆਹ ਹੁਣ ਜਿਹੜਾ ਖੜਾ ਆ ਗਿਆ ਵਿੱਚ ਇਹ ਮਾਰਦਾ। ਉਹ ਵੇ ਹੁਣ ਪਹਿਲਾਂ ਥੱਲੇ ਨੂੰ ਗਏ ਡੱਕੇ, ਜਦੋਂ ਥੱਲੋਂ ਵਲ ਕੇ ਆਉਂਦੇ ਉਦੋਂ ਝੜ ਜਾਂਦੇ ਆ। ਜਾ ਜਾ ਭੈਣ ਚੋਕ ਹੋ ਜਾਂਦੀ ਹੈ ਰੀਲ, ਉਹ ਥੱਲੋਂ ਗਲਿਆ ਜਿਹੜਾ ਲੰਗ ਉਹ ਵਿੱਚ ਆ ਜਾਂਦਾ ਉਹਦੇ। ਉਹ ਆ ਗਿਆ ਉਹਦੇ ਵਿੱਚ, ਚਾਰ ਵਾਰੀ ਚੋਕ ਹੋ ਗਈ ਬਾਈ ਕਹਿੰਦਾ। ਬਹੁਤ ਨੁਕਸਾਨ ਹੋ ਗਿਆ ਮਿੱਤਰੋ, ਬਹੁਤ ਜ਼ਿਆਦੇ। ਆਪਣਾ ਅੱਗੇ ਵੀ ਪੰਜਾਹ ਬਵੰਜਾ ਝੜਦਾ ਸੀ, ਉਹਦੇ ਕਰਕੇ ਆਪਾਂ ਸੰਘਣਾ ਲਵਾਦਾ ਸੀ। ਆਏ ਤਾਂ ਇੱਕ ਚੱਲ ਵੱਟ ਨਹੀਂ ਪਾਈ ਵਿਚਾਲੇ, ਸਿੱਧਾ ਹੀ ਤੁਰਿਆ ਚੱਲ। ਹੋਰ ਭੈਣ ਗੋਲੀ ਵਾਂਗੂ ਜਾਂਦੀ ਹੈ।
ਆਸ਼ਾ ਆਈ ਆਸ਼ਾ, ਇੱਕ ਸਿਲੰਡਰ, ਪਤਾ ਨਹੀਂ ਕਿਹੜੇ ਗੇਅਰ ਵਾਂਗੂ ਪਿਆ। ਪਹਿਲਾ ਲੋ ਹੀ ਹੋਣਾ ਹੈ। ਭਰ ਜਾ ਚੰਦਰੀਏ। ਇਹਦੀ ਹੁੱਕ ਵੀ ਉੱਚੀ ਆ ਕਿਸੇ ਦੀ। ਡਰਾਈਵਰ ਵੀ ਸਾਡਾ ਦਿਉਣ ਵਾਲਾ ਨਵਾਂ, ਖੁਸ਼ਪ੍ਰੀਤ ਸਿੰਘ, ਰਾਮਿਆਣੇ ਤੋਂ, ਫਰੀਦਕੋਟ ਜ਼ਿਲ੍ਹਾ, ਦਿਉਣ ਕਾਲਜ ਦਾ ਸਟੂਡੈਂਟ। ਇਹਨੂੰ ਸੱਦਿਆ ਵਿਚਾਰੇ ਨੂੰ ਅੱਜ, ਕਿਉਂ ਵਿੱਚੇ ਕਣਕ ਬੀਜਣੀ, ਅੱਜ ਸੰਡੇ ਸੀ, ਮੈਂ ਆਇਆ ਵਿਹਲਾ ਵਾ ਯਾਰ। ਉਰੇ ਆ, ਇੰਨੀ ਕੁ ਧਾਰ ਦੀ ਪੈਂਦੀ ਆ। ਹਾਂ ਜਾਣਾ ਤੜਕੇ ਲੈ ਜੀ ਕਾਰ।
ਹਾਂ।
ਜਦੇ ਕਿੰਨੇ ਵਜੇ ਜਾਣਾ ਨਾ ਕਾਲਜ?
ਹਾਂ, ਨੌ ਵਜੇ ਲੱਗਦਾ, ਅੱਠ ਵਜੇ ਆਉਂਦੀ ਆ ਬੱਸ, ਸੱਤ ਸਾਢੇ ਸੱਤ।
ਤੇ ਇੱਧਰੋਂ ਹੀ ਜਾ ਵੜੀ, ਕਾਰ ਲੈ ਜੀ ਫੇਰ ਦਾ ਦਿਨ ਮੰਨ ਜਾ ਬਾਈ ਬਣਿਆ।
ਭਾਈ ਯਾਰ, ਮੇਰਾ ਭਰੋਸਾ ਨਹੀਂ ਕਦੇ ਕੱਲ ਨੂੰ।
ਨਹੀਂ ਯਾਰ ਬਾਈ ਯਾਰ, ਆਪਣੀ ਕਾਰ ਤੈਨੂੰ ਪੱਕੀ ਸਿੱਧੀ ਕਾਲੇ ਆ, ਸਿੱਧਾ ਚੜਾਈ, ਕਿੱਥੇ ਵੈਣਾ ਤੇ ਜਾਂਦਾ ਫਿਰਦਾ।
ਮੇਰੇ ਕੋਲ ਉਹੀ ਕੱਪੜੇ ਕੱਪੜੇ ਹੈ ਨਹੀਂ।
ਕੱਪੜੇ ਮੇਰੇ ਆਵੇ ਪਾ ਜੀ, ਐਵੇਂ ਕੱਪੜੇ ਲੈ ਆਵਾਂਗੇ ਤੜਕੇ। ਓਏ ਆਹ ਵੇਖ ਪਿਆ ਚੰਦਰਾ, ਦੇਖੋ ਝੜਦਾ ਯਾਰ, ਦੇਖ ਕਿੱਧਰ ਨੂੰ ਜਾਈਏ, ਇਹ ਤਾਂ ਕੋਲੇ ਨਾ ਆਵੇ, ਮੈਨੂੰ ਲੱਗਦਾ ਡਿੱਗਿਆ, ਇੰਨਾ ਡਿੱਗਿਆ। ਬਾਕੀ ਡਿੱਗਦਾ ਹੁੰਦਾ ਅੱਗੇ ਦੌਗੀਆਂ ਡਿੱਗਦਾ ਹੁੰਦਾ, ਪਰ ਐ ਨਹੀਂ ਯਾਰ, ਇੰਨੀ ਮਾੜੀ ਨਹੀਂ ਹੋਈ ਸੀ ਜਿੰਨੀ ਐਤਕੀ ਹੋ ਗਈ। ਫੂਸੇ ਦਾ ਵੀ ਨਹੀਂ ਝਾੜ ਬਣਿਆ, ਇਹਦਾ ਵੀ ਨਹੀਂ ਬਣਿਆ। ਚਲੋ ਬਸ ਸੁੱਖ ਸ਼ਾਂਤੀ ਰੱਖੇ ਰੱਬ। ਇਹ ਤਾਂ ਚਾਰਾਂ ਦਿਨਾਂ ਨੂੰ ਭੁੱਲ ਜਾਂਗੇ ਜੇ ਪਰਿਵਾਰ ਚ ਹੱਸਦੇ ਖੇਡਦੇ ਰਹਾਂਗੇ ਤਾਂ। ਕਿੰਨਾ ਹੀ ਝੜਿਆ ਹੋਇਆ ਨਾ। ਕਿੱਥੇ ਇਹਨੂੰ ਛੱਤੀ ਦੀ ਮਗਰ ਪਾਉਣੇ ਹੁੰਦੇ ਆ, ਸਾਡੇ ਇੱਧਰ ਲੋਕ ਇਹਨੂੰ ਟਰਾਲਾ ਸਮਝਦੇ ਆ ਬਾਰਾਂ ਫੁੱਟ ਨੂੰ। ਅੱਜ ਇਹਨੂੰ ਇੱਕ ਸਿਲੰਡਰ ਨਾਲ ਹੀ ਲਈ ਫਿਰਦੇ ਆਪਾਂ। ਆਹ ਨੁਕਸਾਨ ਆ ਜਿਹੜਾ ਆ ਪਿਆ, ਐਂ ਦੀਂਦਾ ਨਾ ਆਹ, ਜਿਵੇਂ ਕਟਰ ਜਿਹੜੀ ਜਿਹੜੀ ਲਾਈਨ ਦੇ ਨਾਲ ਖਹਿੰਦਾ ਜਾਂਦਾ ਉੱਥੋਂ ਮਾਰਦਾ, ਤਾਂ ਐਂ ਜੀ ਕਰਦਾ ਬੋਕਰ ਲੈ ਲਗੇ। ਲੈ ਮਾੜੇ ਨਹੀਂ ਭਰ ਗਈ ਨਾ ਬੁੱਕ, ਆਹ ਮੰਨ ਲਓ ਮੁੱਠੀ ਮੜੇ ਨਹੀਂ ਭਰ ਜਾਂਦੀ ਹੈ। ਲੈ ਵੀ ਸੱਜਣੋ, ਇਹਦੇ ਚ ਨਾ ਇੰਨੇ ਕੀ ਪਾਵਾਂਗੇ, ਫੁੱਲ ਵਾਂਗੂ ਹੀ ਆ ਤਕਰੀਬਨ, ਕਿਉਂਕਿ ਇਹਦੇ ਗਾਂ ਟਾਇਰਾਂ ਦਾ ਨਹੀਂ ਨਾ ਭਰੋਸਾ ਨੁਕਰੇ ਦੀ ਦਾ, ਰਬੜ ਜੀ ਚੜੀ ਹੈ। ਇਹ ਗੱਡੀ ਹੈਗੀ ਪੱਠਿਆਂ ਪੁੱਠਿਆਂ ਵਾਲੀ। ਆਵੇ ਟਾਇਰ ਲੈਵ ਚੱਲਿਆ ਥੱਲੇ ਨੂੰ, ਆਵੇ ਕਿਤੇ ਹੋਰ ਪਟਾਕਾ ਮਾਰ ਜੇ। ਬਾਕੀ ਹੁਣ ਇਹ ਵੱਢਦਾ ਹੀ ਨਹੀਂ ਬਾਈ, ਦਿਨੇ ਦਿਨੇ ਵੱਢੂਗਾ, ਸਵੇਰੇ ਆਊਗਾ। ਹੁਣ ਉਹ ਕਿੱਲਾ ਕਿਸੇ ਦਾ ਹੋਰ ਵੱਢ ਦੂਗਾ ਨਾਲ ਗਵਾਂਢੀਆਂ ਦਾ। ਠੀਕ ਹੈ ਜੀ, ਆਹ ਨੁਕਸਾਨ ਤੁਹਾਨੂੰ ਦਿਖਾ ਦਿੰਨੇ ਆ। ਵੇ ਦਾਣੇ ਵੇਖੋ ਬਾਈ।
ਇਧਰੋਂ ਇੱਧਰ ਝੜਦੇ ਆਏ ਨਾਲ ਨਾਲ ਇਹ ਆਵੇ ਝੜਦੇ। ਆਹ ਚੀਜ਼ ਆ ਇਹ, ਜਿਹੜੀ ਮੁੰਜਰ ਇੱਥੇ ਆ ਗਈ, ਜਿਵੇਂ ਉਹ ਉਹ ਚੀਜ਼ ਇੱਥੇ ਆ ਗਈ, ਉੱਥੋਂ ਉੱਥੋਂ ਵੱਢੀ ਦੇ ਝੜਦੇ, ਵਾਧਾ ਹੀ ਨਹੀਂ ਗੱਲ ਆ, ਤੁਰੇ ਨਹੀਂ ਜਾਂਦਾ ਵਿਚਾਰੇ ਤੋਂ। ਝੀਂਡ ਵਾਲੇ ਵਾਲਾ ਆਪਣਾ ਮਿੱਤਰ ਆਂਦਾ ਜਿੱਦੇ ਡਿੱਗਿਆ, ਜੇ ਉਹ ਵੀਡੀਓ ਦੇਖਦਾ ਤਾਂ ਉਹਨੇ ਹੌਸਲਾ ਦਿੱਤਾ ਸੀ ਉਹਦੇ ਭਰਾ ਨੇ, ਕਹਿੰਦਾ ਕੋਈ ਨਹੀਂ ਡਿੱਗਿਆ ਵੀ ਤੇਰਾ ਵਧੀਆ ਹੋ ਜਾਣਾ, ਪੰਜਾਹ ਮਨ ਤਾਂ ਨਹੀਂ ਮਰਦਾ, ਚੱਲ ਕੋਈ ਨਹੀਂ। ਤੇ ਉਹ ਗੱਲ ਆ ਵੀ ਹੈ ਤਾਂ ਚੱਲ ਡੱਕੇ ਡਬੋਲੇ ਹੀ, ਪਰ ਕੁੱਲ ਮਿਲਾ ਕੇ ਹਜੇ ਕਿੱਲਾ ਥਾਂ ਦਾ ਪਿਆ ਇਹਦੇ 'ਚ, ਦੋ ਕਿੱਲਿਆਂ ਦਾ ਪੈਂਦਾ ਹੁੰਦਾ ਪੋਲਾ ਪੋਲਾ ਜਿਹਾ। ਫੁੱਲ ਭਰ ਗਈ ਚੱਲ ਇਹ ਟਰਾਲੀ ਬਾਰਾਂ ਫੁੱਟੀ, ਪੰਤਾਲੀ ਪੰਜਾਹ ਮਣ ਤਾਂ ਚੱਲ ਰਹਿ ਹੀ ਜਾਊ ਲੱਗਦਾ। ਨਹੀਂ ਡਿੱਗੇ ਪਏ ਨੂੰ ਵੇਖ ਕੇ ਐਂ ਲੱਗਦਾ ਵੀ ਹੱਥ ਆਊ ਕੁਛ ਕੇ ਨਾ ਆਊ। ਤੇ ਕੀ ਕਾਤ ਰਹਿ ਗਈ ਛੱਤੀ ਦੀ ਦੀ ਹੈ। ਆ ਫੁੱਲ ਭਰਿਆ ਜਮਾਂ ਜਮਾਂ ਫੁੱਲ ਭਰਿਆ, ਵੱਟ ਲੰਘਾ ਕੇ ਲਿਆ ਆਸ਼ਾ। ਦੱਸ ਯਾਰ ਕੀ ਯਾਰ, ਵਾਕਈ ਵੱਡੇ ਵੀਰ ਕਹਿ ਦਿੰਦੇ ਆ ਵੀ ਟਰਾਲੀ ਛੋਟੀ ਹੈ ਤੇਰੀ, ਟਰਾਲੀ ਬਾਬੇ ਜਮਾਂ ਛੋਟੀ ਐ, ਆਸ਼ਾ ਲਈ ਫਿਰਦਾ ਸਾਲਾ। ਨਾਲੇ ਵਾਹਣ ਪੂਰਾ ਗਿੱਲਾ ਹੀ ਆ ਮੰਨ ਲਓ, ਐ ਨੀ ਜਦੋਂ ਬੈਕ ਕਰਦੇ ਸਲਿੱਪ ਮਾਰ ਲੱਗ ਜਾਂਦਾ ਈ ਪੂਰਾ ਯਾਰ। ਹੁੱਕ ਵੇਖੋ ਨਾਲੇ ਕਿੰਨੀ ਉੱਚੀ ਹੈ ਇਹਦੀ। ਹੁਣ ਬੰਦਾ ਹੈ ਨੀ ਵੀਡੀਓ ਬਣਾਉਣ ਵਾਲਾ, ਨਹੀਂ ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾਵਾਂ। ਲੈ ਬਈ ਚਾੜਤੀ ਨਾ ਝੋਟੇ ਨੇ, ਇੱਕ ਟਾਇਰ ਰਹਿ ਗਿਆ ਇਹ, ਉਹ ਵੀ ਚੜ ਗਿਆ ਝਾਕ। ਕਿਉਂ ਐਵੇਂ ਵਾਲਾ ਮੈਂ ਉਹਦੇ ਤੇ ਫੀਲਿੰਗ ਲਈ ਜਾਂਦੇ ਰਹਿੰਦੇ ਆ ਵੀ ਬਹੁਤ ਛਾਤੀ ਦੀ ਤਗੜਾ। ਤੇ ਚੱਲੇ ਆ ਬਾਬੇ, ਉਹ ਕੱਦੂ ਕੁੱਦੂ ਤੋੜ ਲਏ ਇੱਥੋਂ, ਤੇ ਅੱਜ ਦਾ ਦਿਨ ਸਮਾਪਤ ਹੋਇਆ। ਅੱਗੇ ਮਿਲਦੇ ਆ, ਸੁਬਾਹ ਮੰਡੀ ਲਾਉਣ ਜਾਵਾਂਗੇ। ਚੜਾਈ ਆ ਗਈ ਪਰ ਨਹੀਂ ਗੋਲਦਾ ਮਗਰਾ, ਟਾਇਰ ਹੀ ਨਹੀਂ ਲਾਉਂਦਾ ਅੱਗੋਂ, ਭਾਰਾ ਹੀ ਬਹੁਤ ਆ ਯਾਰ, ਹਾਂ ਬਹੁਤ ਭਾਰਾ। ਤੇ ਕਹਿੰਦੇ ਛੱਤੀ ਦੀ ਤੇ ਛੱਤੀ ਦੀ ਅੱਜ ਫੇਰ ਹੋ ਗਿਆ। ਸੋਚਿਆ ਸੀ ਅੱਜ ਟਾਈਮ ਨਾ ਪਾਵਾਂਗੇ, ਅੱਜ ਸਾਡੇ ਯਾਰ ਨੇ ਸਾਡੇ ਯਾਰ ਨੇ ਉਦਮੂਲ ਚੱਕ ਲਿਆ, ਕਹਿੰਦਾ ਆਪਾਂ ਵਾਹਣ ਧਿਆਨ ਕਰ ਲਈਏ ਆਪਦਾ। ਮੈਂ ਚਲੋ ਜੀ ਕਰ ਲੈਨੇ ਬਾਬਿਓ, ਨਹੀਂ ਅੱਜ ਸੌਂਦੇ ਟਾਈਮ ਨਾਲ ਫੇਰ। ਆਂਦਾ ਸਾਡਾ ਮਾਲਵੇ ਲਾਉਂਦਾ ਵਾਲੀਆਂ ਤਵੀਆਂ ਦਾ ਸੋਲਾਂ ਤਵੀਆਂ ਸਲਿੱਪ ਲੈ ਲੈ ਤੁਰਦਾ ਭੈਣ ਚੋਦ। ਇਹਨੂੰ ਤਾਂ ਸਾਹ ਨਹੀਂ ਆਉਂਦਾ ਭਰਾਵਾ, ਇੰਨੀਆਂ ਛੱਡੀ ਬੈਠਾ।
ਤਾਂ ਹੀ ਇਹਨੂੰ ਬਿਠਾਉਂਦੇ ਨਹੀਂ ਟਰੈਕਟਰ ਤੇ। ਆ ਤੁਸੀਂ ਦੇਖੋ ਸੈਂਪਲ ਟਰੈਕਟਰ ਦੇ ਵੱਸ ਦਾ ਰੋਣ ਨਾ ਸੋਲਾਂ ਤਵੀਆਂ ਦੀ, ਲੈ ਜਾਨ ਨਿਕਲੀ ਜਾਂਦੀ ਵਿਚਾਰੇ ਦੀ। ਖਾਣੀ ਹੁਣ ਆਪਾਂ ਮਾੜਾ ਮੋਡੀਫਾਈ ਆ ਕਰੀ ਫਿਰਦੇ ਆ, ਮੰਨ ਲਓ ਮਾੜਾ ਮੋਟੀ ਐਡਾ ਤਾਂ ਆਪਣਾ ਵੀ ਨੀ ਤਕੜਾ ਐਵੇਂ ਕਹਿ ਦਈਏ, ਪਰ ਐ ਇੰਨਾ ਜ਼ੋਰ ਲਾਉਣ ਲਾਉਂਦਾ ਨੀ ਇੰਨੀਆਂ ਕੁ ਤਵੀਆਂ ਦੇ, ਟਾਇਰ ਘਸਾਉਣ ਲੱਗ ਜਾਂਦਾ। ਹੁਣ ਟਾਇਰ ਮਾੜੇ ਮਾੜੇ ਸਲਿੱਪ ਲੈਂਦੇ ਤੇ ਜਾਨ ਨਿਕਲੀ ਜਾਂਦੀ ਵਿਚਾਰੇ ਦੀ। ਟਰੈਕਟਰ ਮੁੜਦਾ ਹੀ ਨਹੀਂ, ਲੈ ਬ੍ਰੇਕ ਮਾਰੇ ਬਿਨਾਂ ਟਰੈਕਟਰ ਮੁੜਦਾ ਨਹੀਂ। ਸੋਲਾਂ ਤਵੀਆਂ ਦੇ ਇੰਨੀਆਂ ਮਗਰੋਂ ਲੱਗਦੀਆਂ ਹੋਣੀਆਂ। ਡੈਕ ਛੱਡਿਆ ਮਹਾਰਾਜ ਦਾ, ਡੈਕ ਛੱਡਿਆ ਤੇ ਗੱਟਾ ਰਾਹ ਹੀ ਸੱਟ ਗਿਆ। ਲੈ ਹੁਣ ਮੈਂ ਤਵੀਆਂ ਉੱਤੋਂ ਦੀ ਲੰਘਾਵਾਂ ਦਾ ਕੋਈ ਧਿਆਨ ਨਹੀਂ। ਐ ਡਰਾਈਵਰ ਨੂੰ ਕਿੰਨੇ ਨੰਬਰ ਦਿਓਗੇ ਤੁਸੀਂ? ਜ਼ੋਰ ਚੈੱਕ ਕਰੋ, ਦੋਵੇਂ ਲੀਵਰ ਥੱਲੇ ਆ, ਹੈ ਕੋਈ ਪ੍ਰਵਾਹ? ਲੈ ਤੇਰਾ ਹਾਲਾ ਜਮਾ ਥੱਲੇ ਵੜਦੇ ਤੁਰੇ ਆਉਂਦੇ ਆ, ਨਾਲੇ ਤਲਵੰਡੀ ਦੇ ਆ ਹੋਣੇ ਆ ਇਹ, ਮੈਨੂੰ ਲੱਗਦਾ ਪੌਣੇ ਚਾਰ ਕੁਆਂਟਲ ਦੇ ਨੇੜੇ, ਦੋਵੇਂ ਲੀਵਰ ਥੱਲੇ ਆ। ਬੋਰੀਆਂ ਦਾ ਹੀ ਹੁਣ ਤਾਂ ਜਗ੍ਹਾ ਤਾਂ ਬਣੀ ਪਈ ਆ। ਇੱਕ ਵਾਰੀ ਹੋਰ ਹਿਲਾ ਕੇ ਫੇਰ ਵੱਟਾਂ ਬਣਾ ਕੇ ਰੱਖ ਦਿਆਂਗੇ।
ਆਪਾਂ ਹੈ ਤਾਂ ਕੌਣ ਹੀ ਯਾਰ Jatt ਪਕਾ ਕੇ ਦਿੰਦੇ ਉਹਨਾਂ ਨੂੰ ਝੋਨਾ ਹਨਾ।
ਹਾਂ ਹੋਰ ਝੋਨਾ ਜਾਵਾ
ਰੇਟ ਜੇ ਪੰਜ ਸੌ ਹੀ ਪੈ ਗਿਆ ਤਾਂ ਫੇਰ ਵੀ ਆਪਾਂ ਨੂੰ ਉਹ ਹੈ।
ਥੋੜਾ ਪਤਾ ਹੀ ਹੁਣ ਕੀ ਕਰੀਏ, ਹੱਥ ਤੋਂ ਹਿਲਾ ਆਂਦੀ ਬੋਕਰ ਦੀ, ਕੱਢਣਾ ਕਿਹੜਾ ਸੌਖਾ ਥੱਲੋਂ ਤਰੇੜਾਂ ਚ
ਲਿਆ ਛੋਟੇ ਯਾਰ,
ਬਾਈ ਯਾਰ, ਥਾਂ ਦਾ ਵਿਹਲਾ ਆ ਜਾਂਦੇ ਐ ਨੂੰ ਕਰਨਾ ਕੋਈ।
ਵੇਟ ਬਹੁਤ ਆ ਗੱਡੀ ਬਈ ਯਾਰ।
ਹਾਂ ਜਿਹੜਾ ਇੱਥੇ ਨੀ ਕੋਈ ਬਣਦਾ ਤੇ ਘਰੇ ਕਿਵੇਂ ਹਿਲਾਉਂਦੇ? ਥਾਂ ਦਾ ਤਾਂ ਇੱਥੇ ਨੀ ਕੋਈ ਬਣਦਾ, ਇੱਥੋਂ ਤਾਂ ਹੀ ਲਿਆ, ਲੈ ਜਾ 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 ਲੈ ਜਾ। ਹਾਂ ਯਾਰ ਐ ਨੀ ਲੈਣਾ, ਇਹ ਪੁਰਾਣਾ ਮਾਡਲ ਆ, ਗੱਡੀ ਉੱਤੇ ਰਹਿ ਜਾਂਦੇ ਇਹਦੇ ਬਾਲਾ। ਕਿਹੜਾ ਸੀ?
ਤਿੰਨ ਪੋਰ ਬੰਦ ਆ। ਹੋਰ ਬਾਈ ਜੀ, ਤੇ ਮਗਰ ਕੀ ਆਪਾਂ ਕਰਦੇ ਸੀ ਵੀਰੇ?
ਹੋਰ ਵੀਰੇ।
ਤੇ ਵੀਡੀਓ ਕੀ ਬਣਾਉਣੀ ਹੈ?
ਇਹ ਆਂਦਾ ਮਗਰ ਕੀ ਵੇਖ।
ਇਹਦਾ ਪੱਕਾ ਹੀ ਆ ਆ, ਸਾਰੇ ਬੰਦ ਆ। ਡਾਈ ਵਾਲੀ ਬਾਹਰ ਖੜੀ ਆ ਮਸ਼ੀਨ ਤੇਰੀ, ਆਵੇ ਸਾਰਾ ਕੁਝ ਲਿਬੜਿਆ ਪਿਆ ਸੀ ਨਾ। ਆ ਵੇਖੋ ਮੜਾ ਹਾਲ ਤਾਂ ਵੇਖੋ ਲੈ, ਘਰੋਂ
ਹਰੀ ਕੱਪੜਾ ਕਿੱਥੇ ਆ?
ਹਜੇ ਤਾਂ ਇਹ
ਤੁਰ ਲੱਗੇ ਨੇ, ਆ ਹਾਲ ਨਹੀਂ ਵੇਖਿਆ ਮਸ਼ੀਨ ਦਾ ਡਾਈ ਵਾਲੇ ਪੋਰਾਂ ਦਾ।
ਹਜੇ ਤਾਂ ਇਹ ਲੱਗਦੀ ਬਈ ਪਾਈ ਇੱਥੇ ਖੇਤ ਹੀ ਕੱਢ ਕੇ ਗਿਆ, ਘਰੋਂ ਤੁਰਨ ਲੱਗੇ ਕਿਵੇਂ।
ਲੈ ਨਾ ਸਾਰੀ ਤਰੇਲ ਤਰੂਲ ਚ ਖੜੀ ਆ।
ਨਹੀਂ, ਮੈਂ ਇਹ ਨਾ ਵੀ ਚੱਲ ਆਪਣਾ ਤਾਂ ਠੀਕ ਆ, ਤੇ ਜਿਹਨੇ ਤੜਕੇ ਡੇਢ ਕਿੱਲਾ ਬੀਜਿਆ ਤੇ ਉਹ ਕਿਵੇਂ ਬੀਜਿਆ ਜਦੋਂ ਉਹਨੇ ਡਾਈ ਪਾਈ।
ਜਿਹਨੇ ਡੇਢ ਬੀਜਿਆ ਉਹ ਉਹਨੇ ਫਾਇਆ ਹੀ ਵੱਢਿਆ ਹੋਣਾ ਵੀ ਬੀਜਤੀ ਡਾਈ ਡੂਈ ਪਤਾ ਨਹੀਂ। ਖਲਾਰ ਦੇ ਵੀਰੇ, ਸ਼ਾਬਾਸ਼। ਫੇਰ ਜੋੜਤਾ ਮਿੱਤਰੋ ਇਹਦੇ ਚ ਟਰਾਲੀ ਲਿਆਂਦੀ ਆ ਆਪਾਂ ਨਾਲ, ਤੇ ਇਹ ਤੋਂ ਬਾਅਦ ਮਸ਼ੀਨ ਲੱਗਣੀ ਆ। ਛੱਬੀ ਦੀਆਂ ਕਰਤੇ ਆਈਆਂ ਇਹ। ਮਸ਼ੀਨ ਵੀ ਆ ਗਈ ਬਾਸਮਤੀ ਵਾਲੀ, ਤਵੀਆਂ ਕੱਢ ਦਿੰਦੇ ਆ, ਟਰਾਲੀ ਪਾ ਲੈਨੇ ਆ।
ਜਿਹੜੇ ਤਾਂ ਹਿਸਾਬ ਦੇ ਕਰਚੇ ਹੁੰਦੇ ਆ ਤਾਂ ਤੌਂਗਾਂ ਵੀ ਬਣਾ ਦਿੰਦੀਆਂ, ਨਾਲੇ ਆ ਹੌਲੀਆਂ ਹੀ ਆ ਤੌਂਗਾਂ ਆਪਣੀਆਂ, ਪੁਰਾਣਾ ਮਾਡਲ ਜਮਾਂ ਬਹੁਤ ਪੁਰਾਣੀਆਂ ਇਹ। ਤੇ ਇਹਨਾਂ ਨੇ ਦੂਰ ਹੀ ਲਾਈ ਆ ਵੀ, ਤੇ ਜਾਣੀ ਪੂਰਾ ਵਧੀਆ ਬਣਾਤਾ। ਤੇ ਲੋਕ ਬਹੁਤ ਕਰਚੇ ਵਿੱਚ ਵਾਹ ਹੁੰਦੇ ਸੀਗੇ, ਪਾਲਾਂ ਪਾਲਾਂ ਸਾੜ ਕੇ ਤੀਰੀ ਔਰ ਤੌਂਗਾਂ ਵਧੀਆ ਬਣਾ ਦਿੰਦੀਆਂ।
ਲੈ ਵੀ ਸੱਜਣ ਪਿਆਰੇ, ਬਾਰਾਂ ਵਜੇ ਚਲਾਈ ਆ ਹੁਣ, ਤੇ ਅੱਜ ਵੀ ਵੀਰੂਗਾ। ਨੌ ਕਿੱਲੇ ਥਾਂ ਸੀ ਆਪਣਾ ਇਹ ਜਿਹੜਾ ਬਾਸਪਤੀ ਸੀ। ਬਾਸਪਤੀ ਦੋ ਕਿੱਲੇ ਹੋਰ ਸੀ, ਗਿਆਰਾਂ ਪਹਿਲਾਂ ਤੇਰਾਂ ਲਾਉਂਦੇ ਸੀ, ਦੋ ਘਟਾਤਾ ਸੀ, ਛੱਬੀ ਲਾਤਾ ਉੱਥੇ ਆਲੂ ਵਾਲਾ ਥਾਂ। ਤੇ ਐਂ ਪਤਾ ਨਹੀਂ ਹੁੰਦਾ ਵੀ ਕੀ ਬਣਨਾ ਹਨਾ। ਲੋਕ ਜ਼ਿਆਦੇ ਲਾਉਂਦੇ ਆਖ ਦਿੰਦੇ ਆ ਵੀ ਚੱਲ ਠੇਕਾ ਠੂਕਾ ਪੂਰਾ ਕਰੂਗਾ ਇਹ, ਰੇਟ ਆ ਜਾਂਦਾ। ਪਰ ਹਰੇਕ ਸਾਲ ਰੇਟ ਆਉਣਾ ਵੀ ਸ਼ੋਰ ਨਹੀਂ ਨਾ ਵੀ ਆਊਗਾ ਹੀ। ਉਹ ਉੱਥੋਂ ਵਾਪਸ ਆਉਂਦੀ ਤਿੰਨਾਂ ਕਿੱਲਿਆਂ ਦੀ ਉਸਰੀ ਤੋਂ, ਇੱਕ ਸਾਈਡ ਹੀ ਵੱਢਣੀ ਪੈਂਦੀ ਸਾਰੀ। ਝੋਨਾ ਡਿੱਗਿਆ ਨਾ ਨਾ ਤਿੰਨ ਚਾਰ ਘਰਾਂ ਦੇ ਡਿੱਗਿਆ ਆਪਣਾ, ਹੋਰ ਕਿਸੇ ਦਾ ਨਹੀਂ ਡਿੱਗਿਆ ਗਾ। ਤੇ ਹੁਣ ਹਰੇਕ ਬੰਦਾ ਹੀ ਕਹਿ ਦਿੰਦਾ, ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਤਾਂ ਜੋ ਦੇਣਾ ਪਰਮਾਤਮਾ ਨੇ ਦੇਣਾ ਹੁੰਦਾ, ਪਰ ਹਰੇਕ ਬੰਦਾ ਆਪਦੇ ਤੁੱਕੇ ਲਾਈ ਜਾਂਦੇ। ਕੱਲ੍ਹ ਅਖੇ ਉੱਥੇ ਘਰ ਦੇ ਦਾਦੇ ਫਲੇ 'ਚ ਗੱਲ ਚੱਲੀ ਜਾਏ, ਰੇਹ ਜ਼ਿਆਦੇ ਪਾਉਂਦਾ ਸੀ ਰੇਹ ਯਾਰ। ਹੁਣ ਰੇਹ ਪਾਉਣੇ ਤਾਂ ਫੇਰ ਹੀ ਫਸਲ ਹੁੰਦੀ। ਚੱਲ ਐਤਕੀ ਡਿੱਗ ਪਿਆ ਤਾਂ ਕਿੱਡੀ ਗੱਲ ਆ, ਅੱਗੇ ਵੀ ਮਾੜਾ ਮੋਟਾ ਦੌਗੀਆਂ ਡਿੱਗਦੀਆਂ ਹੀ ਆ। ਤੇ ਜੇ ਕਿਤੇ ਖੜਾ ਰਹਿ ਜਾਂਦਾ ਤਾਂ ਫਿਰ ਇਹਨੇ ਸਿਰਾ ਵੀ ਲਾ ਦੇਣਾ ਨਾ, ਵੀ ਇਹ ਤਾਂ ਡਿੱਗ ਕੇ ਵੀ ਤੁਹਾਡੇ ਬਰਾਬਰ ਹੀ ਆ, ਜੇ ਕੋਈ ਹੁਣ ਐਂ ਆਖੂਗਾ।
ਵੀ ਇਹਦਾ ਪੰਜਾਹ ਮਣ ਤਾਂ ਫੇਰ ਵੀ ਲੱਗਦਾ ਹੀ ਆ, ਪੰਤਾਲੀ ਪੰਜਾਹ ਮਣ, ਤੇ ਆਹੀ ਐਤਕੀ ਝਾੜ ਆ। ਇਹ ਡਿੱਗ ਕੇ ਵੀ ਓਨਾ ਝੜ ਜਾਣਾ, ਜੇ ਕਿਤੇ ਖੜਾ ਰਹਿ ਜਾਂਦਾ, ਦਾ ਲੱਗ ਜਾਂਦਾ, ਫੇਰ ਸੱਠ ਪਲੱਸ ਜਾਣਾ ਇਹਨੇ। ਅੱਠ ਦਸ ਮਣ ਦਾ ਨੁਕਸਾਨ ਚੱਲ ਹੋਈ ਜਾਂਦਾ ਨਾ, ਕੋਈ ਗੱਲ ਨਹੀਂ ਭਾਈ, ਜਿਹੜਾ ਹੋਣਾ ਹੀ ਆ। ਚਲੋ ਕਿਤੇ ਡਿੱਗ ਵੀ ਪੈਂਦਾ ਤੇ ਐਵੇਂ ਬਸ ਨਜਾਇਜ਼ ਹੀ ਬੋਲੀ ਜਾਂਦੇ ਜੀ। ਆਹ ਇੱਥੇ ਬੰਨਿਆ ਸੀਗਾ ਇੰਨਾ ਕੁ ਝੋਨਾ, ਇਹ ਵੀ ਥੱਲੇ ਉਵੇਂ ਡਿੱਗੀ ਜਾਂਦਾ। ਇਹ ਬੰਨੇ 'ਚ ਵੀ ਕੋਈ ਐਡੀ ਗੱਲ ਨਹੀਂ ਵਧੀਆ, ਜਿਹੜੀ ਫੋਕ ਆ ਤਾਂ ਫੋਕ ਆ, ਉਵੇਂ ਹੀ ਪਈ ਆ। ਆਹ ਵੇ ਗੰਦੇ ਕੁਆਲਿਟੀ ਦੇਖ ਲਓ ਬੰਨੇ ਦੀ, ਇਹ ਵੀ ਕੋਈ ਬੇਕਾਰ ਹੀ ਸਗਾ। ਉਹ ਸੋਹਣਾ ਪਿਆ ਇਹਦੇ ਨਾਲ, ਇਹ ਤਾਂ ਸਾਰੀਆਂ ਮੁੰਜਰਾਂ ਗੰਦੀਆਂ ਜਿਹੀਆਂ ਨਾ ਬੰਨੇ ਦੀਆਂ, ਪਤਾ ਨਹੀਂ ਸੁੱਕ ਗਏ ਕਿ ਕੀ ਹੋ ਗਿਆ। ਇਹਦੇ ਉੱਤੇ ਜਿਹੜੇ ਦਾਣੇ ਪਏ ਉਹ ਤਾਂ ਖੱਟੇ ਖੱਟੇ ਪਏ ਨਾ। ਦੇਖ ਲਓ ਕਿਵੇਂ ਵੱਢਣਾ ਪੈਂਦਾ, ਉਹ ਨਾਲ ਨਾਲ ਖੜਾ ਸੀਗਾ। ਦੇਖ ਲਓ ਕਰਚਿਆਂ 'ਚ ਕਣਕ, ਕਹਿਣ ਨੂੰ ਕੁਛ ਮਰਜ਼ੀ ਕਹੀ ਜਾਓ, ਪਰ ਆਹ ਤਾਂ ਕੰਮ ਤਕੰਮਣ ਹੀ ਹੈ। ਲੈ ਆ ਹੁਣ ਇੰਨੇ ਕਰਚਿਆਂ 'ਚ ਦੱਸ ਇੱਥੇ ਦਾਣਾ ਹਰਾ ਹੋ ਕੇ ਕੀ ਕਰ ਦੂਗਾ ਇਹ? ਸੁੰਡੀ ਪੈਣੀ ਇਹਦੇ 'ਚ। ਕਰਚਾ ਕਰਚਿਆਂ ਦਾ ਹਿਸਾਬ ਆ, ਹੁਣ ਜਿਹੜੇ ਏਰੀਏ 'ਚ ਕਰਚੇ ਗਿੜ ਖਿੜਦੇ ਆ, ਉਹ ਆਪੇ ਵਾਹ ਦਿੰਦੇ ਆ। ਆ ਹੁਣ ਸਤਾਰਾਂ ਅਠਾਰਾਂ ਦੇ ਹੀ ਖੜਾ ਕਰਚੇ ਸੀਗੇ ਤੇ ਪਾਲਾਂ ਨੂੰ ਅੱਗ ਲੱਗੀ ਐ। ਕੱਲੇ ਕਰਚੇ ਹੀ ਆ, ਕੋਈ ਪਰਾਲੀ ਨਹੀਂ ਇਹਦੇ 'ਚ, ਕੱਲੇ ਕਰਚੇ ਨਹੀਂ ਲੋਟ ਆਏ। ਲੈ ਥ੍ਰੀ ਸਪੀਡ ਟਰੈਕਟਰ ਨਾਲ ਬੀਜਿਆ, ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ ਨਵੇਂ ਮਾਡਲ ਨਾਲ ਬੀਜਿਆ। ਦੇਖ ਲਓ ਇਹਦੇ 'ਚ ਹੁਣ ਸੁੰਡੀ ਸਾਂਡੀ ਦਾ ਬਈ ਪੂਰਾ ਹੀ ਖਤਰਾ ਹੈ, ਕੰਮ ਤਾਂ ਪਹਿਲਾਂ ਹੀ ਟਾਈਟ ਹੈ, ਆਪਾਂ ਤਾਂ ਨਹੀਂ ਪੰਗਾ ਲੈਂਦੇ ਇਹ। ਬਹੁਤ ਬੁਰੇ ਹਾਲ ਹੋਈ ਜਾਂਦੇ ਵੇਖੋ ਲੈ, ਬਹੁਤ ਭੈੜੀ ਹੋਈ ਜਾਂਦੀ ਮਿੱਤਰੋ। ਇਹ ਸਾਢੇ ਤਿੰਨ ਕਿੱਲੇ ਵੱਢ ਹੈਗਾ ਇੱਕ ਦਿਨ ਮੰਨ ਲਓ, ਕੱਲ ਵੀ ਅੱਧੀ ਦਿਹਾੜੀ ਤੋਂ ਚੱਲਿਆ ਕੰਮ ਤੇ ਅੱਜ ਵੀ। ਇੱਕ ਆ ਬਾਰਾਂ ਫੁੱਟ ਫੁੱਲ ਹੋ ਗਈ ਸੀ ਤੇ ਬਾਕੀ ਆਹ ਹੋ ਗਿਆ। ਹੁਣ ਵੇਖ ਲੈਨੇ ਕਿੰਨੇ ਕੁ ਹੁੰਦੇ ਦਾਣੇ। ਚਲੋ ਜੋ ਖੱਟਿਆ ਵੱਟਿਆ ਜਿਵੇਂ ਆਂਹਦੇ ਹੁੰਦੇ ਆ, ਉਹ ਗੱਲ ਆ। ਇੱਕ ਤਾਂ ਪ੍ਰੋਪਰ ਯਾਦ ਨਹੀਂ ਮੈਨੂੰ ਖਾਣਾ। ਲੈ ਕਿੰਨੇ ਦਾਣੇ ਹਜੇ ਵੀ ਹਰੇ ਆਈ ਜਾਂਦੇ, ਲਾਸਟ ਤੇ ਵੱਢਿਆ ਵੇਖ ਲਓ, ਕਣਕਾਂ ਬੀਜ ਲਈਆਂ ਲੋਕਾਂ ਨੇ। ਇਹ ਵਿੱਚੋਂ ਡਿੱਗਿਆ ਜਿਵੇਂ ਮੰਨ ਲਓ ਥੋੜਾ ਸੀਗਾ ਪਹਿਲਾਂ, ਹੁਣ ਤਾਂ ਵੀ ਹੌਪਰ ਨਾ ਜਾਂ ਕਹਿ ਲਓ ਵੀ ਹੌਪਰ ਹੀ ਹੋ ਸਕਦਾ। ਊਂ ਤਾਂ ਚੈਸ ਦੀਆਂ ਕਰੀਆਂ ਆਪਾਂ ਇਹ ਤੇ ਦੋ ਸਪਰੇਆਂ, ਉਸ ਤੋਂ ਪਹਿਲਾਂ ਓਸ਼ੀਨ ਵਧਿਆ ਕਰਕੇ। ਆ ਇਹਦੀ ਹਾਈਟ ਸੀਗੀ ਜਿੱਥੇ ਖੜਾ ਹੁਣ, ਜਿਵੇਂ ਤੁਸੀਂ ਦੇਖ ਲਓ ਆਹ ਵੇ।
ਘੇਰਾ ਵੱਲ ਤਾਂ ਮਿੱਤਰੋ ਕਿਤੇ ਕਿਤੇ ਢੇਰੀ ਐਂ ਲੱਗੀ ਪਈ ਹੁੰਦੀ ਹੈ। ਲੈ ਹੂੰ ਇਹ ਇੰਨੇ ਚ ਹੁਣ ਤੁਹਾਨੂੰ ਦਿਖਾਉਣਾ ਮੈਂ। ਲੈ ਭਰ ਗਏ ਨਾ ਮਾੜੇ ਜਿਹੇ ਨੇ ਦਾਣੇ। ਇਹ ਸੰਨ ਚ ਮੁੰਜਰਾਂ ਆ ਜਾਂਦੀਆਂ ਅੰਦਰ ਬਾਹਰ ਕਟਰ ਦੇ, ਮੈਨੂੰ ਲੱਗਦਾ ਆਹ ਨੁਕਸਾਨ ਆ ਬਸ। ਇਹ ਇਹਦੇ ਚ ਅੰਦਰ ਬਾਹਰ ਆਉਂਦੀਆਂ ਮੁੰਜਰਾਂ।
ਫੇਰ ਜਵਾਨ ਕਰੀ ਜਾਂਦਾ।
ਅੱਜ ਭੀੜ ਦੀ ਕੰਮ ਦੇਗੀ, ਅੱਗੇ ਇਹਨੂੰ ਚੱਕ ਕੇ ਲੈ ਜਾਣਾ ਨੇ ਤੇ ਅੱਜ ਪਹਿਲੀ ਸੂਤੇ ਪਾਣੀ ਚੱਕਿਆ ਨੇ ਮਹੀਨੇ ਬਾਅਦ, ਸਪਰਿਆਂ ਵੇਲੇ ਦਾ ਕਰਿਆ। ਹੁਣ ਸਦ ਸ਼ਾਮ ਹੋ ਚੱਲੀ, ਇੱਕ ਟਰਾਲੀ ਭਰੀ ਅਜੇ ਬਸ, ਬਾਰਾਂ ਸਾਢੇ ਛੇ ਸਾਰਾ ਡਿੱਗਿਆ ਭੈਣ। ਉਹ ਹਜੇ ਖਾਲੀ ਲਿਆਂਦਾ ਖੜਾ। ਫੱਟੀ ਮਾਰਮਾ ਭਰਿਆ ਜਾਵਾਂ। ਲੈ ਵੀ ਮਿੱਤਰੋ, ਆਹ ਟਰਾਲੀ ਮੈਨੂੰ ਤਾਂ ਭਰਦੀ ਦੀਂਦੀ ਨਹੀਂ, ਉਹ ਫੁੱਲ ਜਾਵਾਂ ਟਰਾਲੀ ਭਰ ਕੇ ਤੋਰਤੀ। ਉਹ ਬਾਰਾਂ ਫੁੱਟ ਆ, ਇਹ ਗਿਆਰਾਂ, ਤੇ ਝਾੜ ਹੁਣ ਰੱਬ ਦੇ ਹੱਥ ਹੀ ਆ ਕੀ ਬਣਦਾ। ਉਹ ਮਗਰ ਰਹਿੰਦਾ ਰੂੰਦਾ ਨੀ ਗਾ। ਉਹ ਦੋ ਮਾਤਾ ਵਰਗੀਆਂ ਆਈਆਂ ਵਿਚਾਰੀਆਂ ਤੇ ਉਹ ਚੁਗਣਾ ਉਹਨਾਂ ਨੇ ਦਸ ਕੁ ਮਿੰਟ ਹੀ ਲਾਏ ਯਾਰ ਕੁੱਲ ਮਿਲਾ ਕੇ, ਤੇ ਮੁੜ ਗਈਆਂ। ਉਹ ਦੂਸਰੇ ਨਾਲ ਗਵਾਂਢੀਆਂ ਦੇ ਜਾ ਵੜੀਆਂ। ਇਹਦਾ ਮਤਲਬ ਪਿੱਛੇ ਹੱਥ 'ਚ ਆਉਣ ਵਾਲਾ ਤਾਂ ਨਹੀਂ ਰਹਿ ਰਿਹਾ, ਝਾੜ ਹੀ ਰਿਹਾ ਜਿਹੜਾ ਹੈਗਾ। ਵੈਸੇ ਆਪਣਾ ਵੀ ਬੰਦਾ ਫਿਰਦਾ, ਮੈਂ ਵੀ ਗੇੜੇ ਗੂੜੇ ਦਿੱਤੇ ਆਇਆ ਤਾਂ, ਪਰ ਨਹੀਂ। ਕਈ ਕਈ ਤਾਂ ਨਾ ਯਾਰ ਬੰਦੇ ਐਂ ਕੰਮ ਮੈਸੇਜ ਕਰ ਦਿੰਦੇ ਆ, ਕਹਿੰਦੇ ਆ ਬਈ ਯਾਰ ਸਾਡੇ ਵਾਂਗੂ ਤੂੰ ਤਾਂ ਟੱਕਰਾਂ ਹੀ ਮਾਰਦਾ। ਇੱਕ ਵੀਰ ਦਾ ਹੋਰ ਆਇਆ, ਉਹ ਕਹਿੰਦਾ ਯਾਰ ਅਸੀਂ ਵੀ ਆਹੀ ਕੁਛ ਕਰਦੇ ਰਹੇ ਹਾਂ ਤੇ ਹੁਣ ਯੂ ਐਸ ਏ ਆ, ਤੇ ਇਹ ਹੁਣ ਵਿਹਣੇ ਹੁੰਦੇ ਵੀ ਆਈਂ ਬਾਈ ਵੀ ਮੱਥਾ ਮਾਰੀ ਜਾਂਦਾ। ਤਾਂ ਉਹ ਜਿਨ੍ਹਾਂ ਨੂੰ ਐ ਆਪਣੇ ਵਰਗੇ ਜਿਵੇਂ ਗਰੀਬ ਪੁਣਾ ਜਿਹਾ ਹੀ ਹੁੰਦਾ ਇਹ, ਔਰ ਆਪਣੇ ਆਪ ਪੱਲੜ ਪੱਲੀਆਂ ਤੋਂ ਹੀ ਦੇਖ ਹੀ ਰਹੇ ਗਿਆਰਾਂ ਫੁੱਟਾਂ ਵਾਲੀਆਂ, ਤਾਂ ਮੈਨੂੰ ਲੱਗਦਾ ਵੀ ਇਹ ਵੀ ਪੰਜਾਹ ਪਰਸੈਂਟ ਕੀ ਸੱਤਰ ਪਰਸੈਂਟ ਬੰਦੇ ਹੀ ਆਹ ਹੋਣੇ ਆ ਸਾਡੇ ਵਾਲੇ ਹਾਲਾਤਾਂ 'ਚ। ਚਲੋ ਆਪਾਂ ਤਾਂ ਫੇਰ ਵੀ ਆ ਮਾੜੇ ਮੋਟੇ ਡੈਕ ਡੁੱਕ ਲਾਈ ਫਿਰਦੇ ਆ, ਪਰ ਸਹੀ ਵਾਹੀ ਵਾਣਾ ਦੇ ਤਾਂ ਆ ਵੀ ਨਹੀਂ ਨਜਾਇਜ਼ ਖਰਚੇ ਕਰੇ ਵੇ ਬਈ, ਕੋਈ ਸ਼ੱਕ ਨਹੀਂ। ਇਹ ਵੀ ਮੈਂ ਵੀ ਉਹਨਾਂ 'ਚ ਹੀ ਹੁਣ ਗਿਣਿਆ ਜਾਊਂਗਾ ਜੇ ਆਖ ਕੇ ਤਾਂ ਅਗਲਾ ਹੋਊਗਾ ਫੁਕਰ ਪੁਣਾ ਜਾਂ ਉਹ ਐਡਾ ਡੈਕ ਲੱਗਿਆ, ਤਾਂ ਉਹਨਾਂ 'ਚ ਹੀ ਆਪਾਂ। ਤੇ ਜੇ ਸਹੀ ਵਾਹੀ ਵਾਣਾ ਬਈ, ਅਗਲੇ ਤਾਂ ਆਪਦੇ ਛਤਰੀ ਦਾ ਲੀੜਾ ਮਸਾਂ ਲਵਾਉਂਦੇ ਆ। ਜਿਹੜੇ ਬੰਦੇ ਵਾਹੀ ਵੂਹੀ ਸ਼ੌਂਕ ਨਾਲ, ਚੱਲ ਵਾਹੀ 'ਚ ਹੀ ਧਿਆਨ ਆ ਵੀ ਹੋਰ ਪਾਸੇ ਨਹੀਂ ਸ਼ੌਂਕ ਸ਼ੌਂਕ ਹੈਗਾ। ਸੋ ਆਪਾਂ ਨੂੰ ਥੋੜ੍ਹਾ ਜਿਹਾ ਸ਼ੌਂਕ, ਆਪਾਂ ਤਾਂ ਪੈਸੇ ਪੂਸੇ ਲਾ ਦਈਦੇ ਆ। ਤੇ ਬਾਕੀ ਜ਼ਿਆਦਾਤਰ ਸਾਡੇ ਵਰਗੇ ਲੋਕ ਹੈਗੇ ਆ, ਬਥੇਰੇ ਹੈਗੇ, ਐਡੀ ਨਹੀਂ ਗੱਲ ਹੈਗੀ। ਆਹ ਟਰਾਲੀਆਂ ਵਾਲੇ ਆਵੇ ਵੱਡੀਆਂ, ਇਹ ਇੱਕੀ ਚੋਂ ਦਸ ਕੱਢੀਏ ਤਾਂ ਗਿਆਰਾਂ ਫੁੱਟ ਰਹਿ ਜਾਂਦੀ ਆ, ਇੱਕੀ ਫੁੱਟ ਹੀ ਆਪਣੀ ਇਹ।
ਤੇ ਬਾਕੀ ਚਲੋ ਜਿਵੇਂ ਆਨੰਦ ਲਓ ਯਾਰ, ਜਿਹੋ ਜਿਹੀ ਜ਼ਿੰਦਗੀ ਮਿਲੀ ਆ ਰੱਬ ਨੇ, ਬਸ ਆਨੰਦ ਲਓ। ਹੁਣ ਆਹ ਝੋਨਾ ਡਿੱਗਿਆ ਸੀਗਾ ਪਹਿਲਾਂ ਪਹਿਲਾਂ ਬਹੁਤ ਉਹ ਆਈ ਟੈਨਸ਼ਨ ਜੀ ਆਈ ਵੀ ਸਾਲਾ ਸਾਰਾ ਹੀ ਜਾ ਪਿਆ ਹਨਾ। ਤੇ ਪਰ ਅੱਜ ਠੀਕ ਆ ਮੂਡ, ਅੱਜ ਕੋਈ ਐਡੀ ਗੱਲ ਨਹੀਂ, ਚੱਲ ਜਿਹੜੀ ਹੋਣੀ ਸੀ ਹੋ ਗਈ ਯਾਰ, ਹੁਣ ਕੀ ਕਰੀਏ। ਹਜੇ ਨਵੇਂ ਨਵੇਂ ਘਾਟੇ ਸਹਿਣ ਲੱਗੇ ਨਾ ਮਿੱਤਰੋ, ਮੰਨ ਲਓ ਦਸ ਬਾਰਾਂ ਸਾਲ ਹੀ ਸਹੀ ਸੁਰਤ ਹੋਈ ਆ ਜਦੋਂ ਦੀ ਵਾਹੀ ਜੀ ਕਰਨ ਲੱਗੇ ਆ ਆਪ। ਪਹਿਲਾਂ ਚਲੋ ਘਰ ਦੇ ਕਰਦੇ ਸੀਗੇ ਤੇ ਉਦੋਂ ਦੇ ਨਵੇਂ ਨਵੇਂ ਘਾਟੇ ਹੁਣ ਸ਼ੁਰੂ ਕਰੇ ਆ, ਤਾਂ ਇੰਨੇ ਕੁ ਸਾਲਾਂ 'ਚ ਕਿੰਨਾ ਕੁ ਐਕਸਪੀਰੀਅੰਸ ਹੁੰਦਾ ਨਾ। ਤੁਸੀਂ ਸਾਰੇ ਵੱਡੇ ਬਾਈ ਆਪਣੇ ਤੇ ਤਾਂ ਕਰਕੇ ਫਿਰ ਹੌਸਲਾ ਹੌਸਲਾ ਦਿੰਦੇ ਰਹਿੰਦੇ ਬਹੁਤ ਭਰਾ। ਜਿਵੇਂ ਇੱਕ ਮਿੱਤਰ ਨੇ ਕਹਿਦਾ ਸੀਗਾ, ਉਹਨੇ ਵੀ ਬੜਾ ਕਿਹਾ ਵੀ ਨਹੀਂ ਕੁਛ ਨਹੀਂ ਹੁੰਦਾ ਗਾ, ਇੰਨਾ ਨਾ ਡਰ ਤੂੰ। ਤਾਂ ਇਹ ਬੜੇ ਵੀਰਾਂ ਦਾ ਹੌਸਲਾ, ਧੰਨਵਾਦ ਆ ਭਰਾਵੋ ਜਿਹੜੇ ਸਾਡੇ ਗਰੀਬ ਪੁਣੇ ਨੂੰ ਪਿਆਰ ਦਿੰਦੇ ਆ, ਪਿਆਰ ਜਾਂ ਵੇਖਦੇ ਆ ਬਈ ਹਨਾ। ਪਿਆਰ ਕਹਿਣਾ ਵੀ ਸਾਲੀ ਸੰਗ ਜੀ ਲੱਗਦੀ ਆ ਲੋਕਾਂ ਨੂੰ, ਤਾਂ ਐਵੇਂ ਕਹਿ ਦਈਏ। ਤੇ ਠੀਕ ਹੈ ਜੀ, ਧੰਨਵਾਦ ਮਿੱਤਰੋ। ਵੀਡੀਓ ਦੇਖਦੇ ਆ ਤੁਸੀਂ ਭਰਾਵੋ, ਟਾਈਮ ਕੱਢ ਕੇ ਵੀਹ ਮਿੰਟ ਆਪਦੇ ਖਰਾਬ ਕਰਦੇ ਆ ਇੱਕ ਮੇਰੀ ਆ ਛੋਟੀ ਜਿਹੀ ਲਾਈਫ ਤੇ ਕਾਰਗੁਜ਼ਾਰੀ ਵੇਖਣ ਲਈ।